G Khan ਦੀ ਪਹਿਲੀ ਫਿਲਮ Jombieland, ਜੋ ਕਿ 13 ਜੂਨ ਨੂੰ ਸਿਨੇਮੇ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦੀਆਂ ਪ੍ਰਮੋਸ਼ਨਾਂ ਬਹੁਤ ਹੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ ਤੇ ਲੀਡ ਰੋਲ ਜੋ ਕਿ ਇਹਦੇ ਵਿੱਚ binnu dhillon ਕਰ ਰਹੇ ਨੇ। ਸੋ G Khan ਨੂੰ ਪਹਿਲੀ ਵਾਰੀ ਐਕਟਿੰਗ ਕਰਨ ਦਾ ਮੌਕਾ ਦਿੱਤਾ ਹੈ binnu dhillon. ਸੋ ਫਿਲਮ ਦੀ ਪੂਰੀ ਟੀਮ ਇੱਕ ਜਗ੍ਹਾ ਤੇ promotion ਕਰ ਰਹੀ ਸੀ ਤੇ ਉੱਥੇ binnu dhillon ਨੇ ਬਹੁਤ ਹੀ ਵਧੀਆ ਸ਼ਾਬਾਸ਼ ਜੋ ਕਿ ਹੈ G Khan ਨੂੰ ਦਿੱਤੀ ਹੈ ਕਿ ਐਕਟਿੰਗ ਦਾ ਕਹਿਣ ਦੀ ਲੋੜ ਹੀ ਨਹੀਂ ਪਈ, G Khan ਨੇ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੀ ਹੈ। ਸੋ ਪੂਰੀ ਵੀਡੀਓ ਦੇਖੋ ਤੁਸੀਂ ਵੀ, binnu dhillon ਨੇ G Khan ਲਈ ਕੀ ਕੁਝ ਕਿਹਾ ਹੈ।
ਔਰ ਸਾਰਿਆਂ ਨੇ, ਔਰ ਤੁਸੀਂ ਨਾ ਸਾਰੇ ਜਾਣੇ, ਹੁਣ ਆਪਾਂ ਹੱਸ ਰਹੇ ਹਾਂ ਬਾਈ ਦੀ ਇਨੋਸੈਂਸ ਤੇ। ਸੱਚੀ ਕਹਿਣਾ, ਇੰਨਾ ਵਧੀਆ ਕੰਮ ਕੀਤਾ G Khan ਨੇ, ਤੁਹਾਨੂੰ ਸਵਾਦ ਆ ਜਾਊਗਾ। ਮੈਂ ਇਹਨੂੰ ਬਾਈ ਨੂੰ ਐਂ ਕਿਹਾ ਸੀ, ਮੈਂ ਬਦਲੀ ਨਾ, ਐਕਟਿੰਗ ਕਰਨ ਦੀ ਲੋੜ ਨਹੀਂ, ਜੋ ਤੂੰ ਕਰੀ ਜਾਂਦਾ ਉਹੀ ਬੱਲੇ ਬੱਲੇ ਆ, ਉਹੀ ਕਰਨ ਨੂੰ ਲੋਕ ਤਰਸਦੇ ਆ। ਬਹੁਤ ਸੋਹਣਾ ਕੰਮ ਕੀਤਾ G Khan ਵੀਰੇ ਨੇ।
ਰਾਈਟ ਬਿੰਨੂ ਭਾਜੀ, ਜਿਵੇਂ ਗੈਰੀ ਬਾਈ ਉਸਤਾਦ ਨੇ ਨਾ ਮਿਊਜ਼ਿਕ ਦੇ ਵਿੱਚ, ਮੈਨੂੰ ਲੱਗਦਾ ਤੁਸੀਂ ਉਸਤਾਦ ਬਣ ਜਾਓਗੇ ਫਿਲਮਾਂ ਦੇ G Khan ਵੀਰੇ ਦੇ।
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਬਾਬਾ ਵਾਹਿਗੁਰੂ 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 ਨਾ ਨਾ ਵੀਰੇ।
ਇਹਨਾਂ ਨੇ ਦੱਸਿਆ ਸਾਰਾ ਕੁਝ।
ਰਾਈਟ ਤੇ।
G Khan ਤੇ binnu dhillon ਦੀ ਤੁਹਾਨੂੰ ਕਾਮੇਡੀ ਕਿਸ ਤਰ੍ਹਾਂ ਦੀ ਲੱਗਦੀ ਹੈ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ, ਲਾਈਕ ਤਾਂ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ।